ਬਹੁਤ ਬਹੁਤ ਮਿਹਰਬਾਨੀ ਕੰਗ ਸਾਹਿਬ। ਸਾਰਿਆਂ ਤੋਂ ਪਹਿਲਾਂ ਧੰਨਵਾਦ ਹੈ Punjabi Radio USA ਤੇ CULTURE ਸੈਂਟਰ ਦਾ, ਜਿਨ੍ਹਾਂ ਨੇ ਅੱਜ ਦਾ ਇਹ ਪੰਜਾਬੀ ਦਿਵਸ ਜਿਹੜਾ ਹੈ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਕੀਤਾ ਹੈ। ਜਦੋਂ ਇੱਕ ਸ਼ੇਅਰ ਬੋਲ ਰਹੇ ਸੀ ਤੇ ਰਾਜਕਰਨ ਨੇ ਕਿਹਾ ਇਰਸ਼ਾਦ, ਤੇ ਬੜੇ ਹੱਸੇ ਸੀ ਸਾਰੇ। ਮੈਨੂੰ ਇੱਕ ਗੱਲ ਯਾਦ ਆ ਗਈ, ਮੈਂ 25-26 ਸਾਲ ਇੰਗਲੈਂਡ ਰਿਹਾ। ਉਹਨਾਂ ਦਿਨਾਂ 'ਚ ਨਾ ਉੱਥੇ ਇੱਕ ਗੱਲ ਬੜੀ ਮਸ਼ਹੂਰ ਸੀ। ਮੇਰੇ ਖਿਆਲ ਆਪਣੇ ਬਹੁਤੇ ਜਿਹੜੇ ਲੋਕ ਉਦੋਂ ਆਏ ਸੀ, ਬਹੁਤੇ ਪੜ੍ਹੇ ਲਿਖੇ ਤੇ ਹੈ ਨਹੀਂ ਸੀ, ਤੇ ਉਹਨਾਂ ਨੇ ਇੱਕ ਗੱਲ, ਕਈ ਵਾਰ ਕਈ ਗੱਲਾਂ ਜਿਹੜੀਆਂ ਨਾ ਉਹ ਮਸ਼ਹੂਰ ਹੋ ਜਾਂਦੀਆਂ ਕਿਸੇ ਇਲਾਕੇ ਦੀਆਂ, ਤੇ ਉਹਦੀ ਸੀ ਆਲਰਾਈਟ, ਆਲਰਾਈਟ। ਕੋਈ ਗੱਲ ਕਰਨੀ, ਆਲਰਾਈਟ ਜੀ, ਕੋਈ ਵੀ ਹੋਣਾ, ਕਿਵੇਂ ਬਈ, ਆਲਰਾਈਟ ਆ। ਤੋ ਇਸ ਤਰ੍ਹਾਂ ਹੀ ਬੰਦਾ ਇੱਕ ਚਲੇ ਗਿਆ ਇੰਡੀਆ, ਤੇ ਉੱਥੇ ਅਗਲਿਆਂ ਨੇ ਪੁੱਛਿਆ ਵੀ ਸੁਣਾ ਤੇਰਾ ਕੰਮ ਕਾਰ ਕਿਵੇਂ? ਆਂਹਦਾ ਆਲਰਾਈਟ। ਤੇ ਆਂਹਦਾ ਵੀ ਹੋਰ ਬੱਚੇ ਪਰਿਵਾਰ ਸਾਰੇ? ਆਂਹਦਾ ਸਭ ਆਲਰਾਈਟ। ਅਖੀਰ ਉਹਨੇ ਪੁੱਛ ਲਿਆ ਵੀ ਤੇਰਾ ਡੈਡੀ ਕਾਫੀ ਓਲਡ ਸੀ, ਉਹਦਾ ਕੀ ਹਾਲ ਆ? ਆਂਹਦਾ ਉਹ ਵੀ 2 ਕੁ ਸਾਲ ਹੋ ਗਏ ਆਲਰਾਈਟ ਹੋ ਗਿਆ ਸੀ, ਉਹ ਵੀ ਆਲਰਾਈਟ ਹੋ ਗਿਆ ਸੀ। ਸੋ ਕਈ ਵਾਰਾਂ ਉਹ ਲਫ਼ਜ਼ ਜਿਹੜੇ ਆ ਨਾ ਉਹ ਬੜੇ ਇਸ ਤਰ੍ਹਾਂ ਹੋ ਜਾਂਦੇ ਆ। ਮੈਂ ਇੱਕ ਅੱਜ ਦੀ ਪੰਜਾਬੀ ਬੋਲੀ, ਉਹਦੇ ਬਾਰੇ ਮੈਂ ਡਿਟੇਲ 'ਚ ਜ਼ਿਆਦਾ ਤਾਂ ਨਹੀਂ ਜਾਂਦਾ, ਕਿਉਂਕਿ ਵੈਸੇ ਤਾਂ ਇਹਨੂੰ ਹਮੇਸ਼ਾ ਹੀ ਗ੍ਰਹਿਣ ਲੱਗਾ ਰਿਹਾ ਪੰਜਾਬੀ ਬੋਲੀ ਨੂੰ, ਇਹਦੇ ਦੁਸ਼ਮਣ ਹੀ ਰਹੇ ਆ। ਜਿਵੇਂ ਪਾਕਿਸਤਾਨ ਦੀ ਗੱਲ ਕਰਦੇ ਰਹੇ ਆ, ਸਾਡੇ PUNJAB ਜਦੋਂ 1966 'ਚ ਉਹਦੇ ਨਾਲ ਹਰਿਆਣਾ ਬਣਿਆ ਤੇ ਉੱਥੇ ਵੀ ਤੇ ਇਹੋ ਹੀ ਹਾਲਤ ਹੋਈ ਸੀ ਨਾ। ਹਰਿਆਣੇ 'ਚ ਉਹਨਾਂ ਪਤਾ ਨਹੀਂ ਕਿੱਧਰ ਦੀ ਬੋਲੀ ਲਿਆ ਕੇ ਤੇ ਉੱਥੇ ਸ਼ੁਰੂ ਕਰ ਦਿੱਤੀ ਸੀ ਤੇ ਪੰਜਾਬੀ ਹਟਾ ਦਿੱਤੀ। ਸੋ ਇਸ ਕਰਕੇ ਇਹਦੇ ਨਾਲ ਵਿਚਾਰੀ ਨਾਲ ਹੁੰਦਾ ਤੇ ਇਸੇ ਤਰ੍ਹਾਂ ਆ। ਉਸੇ ਤਰ੍ਹਾਂ ਹੀ ਇੱਕ ਕਿਸੇ ਨੇ ਕਵਿਤਾ ਲਿਖੀ ਆ, ਕੋਈ ਬੀਬੀ ਅਮਰਦੀਪ ਕੌਰ ਆ, ਉਹਨੇ ਕਵਿਤਾ ਲਿਖੀ, ਮੈਨੂੰ ਉਹ ਲਫ਼ਜ਼ ਚੰਗੇ ਲੱਗੇ, ਉਹ ਮੈਂ ਤੁਹਾਡੇ ਲਈ ਲੈ ਕੇ ਆਇਆ। ਉਹ ਕਹਿੰਦੇ, ਅੱਜ ਮਾਂ ਬੋਲੀ ਪੰਜਾਬੀ ਸਾਡੀ ਪਾ ਰਹੀ ਹੈ ਵੈਣ। ਅੱਜ ਮਾਂ ਬੋਲੀ ਪੰਜਾਬੀ ਸਾਡੀ ਪਾ ਰਹੀ ਹੈ ਵੈਣ, ਨਜ਼ਰ ਲਗਾਈ ਇਸ ਨੂੰ ਪਤਾ ਨਹੀਂ ਕਿਸ ਡੈਣ। ਚੰਨ ਜਿਹੀ ਇਹਦੀ ਸੂਰਤ ਨੂੰ ਲੱਗਾ ਅੱਜ ਗ੍ਰਹਿਣ, ਉਸੇ ਨੇ ਘਰ ਲੁੱਟਿਆ ਜਿਹਨੂੰ ਕਹਿੰਦੀ ਸੀ ਭੈਣ। ਉਸੇ ਨੇ ਘਰ ਲੁੱਟਿਆ ਜਿਹਨੂੰ ਕਹਿੰਦੀ ਸੀ ਭੈਣ। ਸੌਂਕਣ ਬਣ ਕੇ ਬਹਿ ਗਈ, ਲੁੱਟ ਕੇ ਲੈ ਗਈ ਚੈਨ। ਦਿਨ ਇਕੱਲਿਆਂ ਦਿਨ ਇਕੱਲਿਆਂ ਬੀਤਦੇ, ਡਰਾਉਣੀ ਹੋਈ ਰੈਣ। ਮਾਸੀ ਨੂੰ ਗਲ ਲਾ ਰਹੇ, ਮਾਂ ਨੂੰ ਬੇਗਾਨੀ ਕਹਿਣ। ਜਿਵੇਂ ਹੁਣੇ ਗਲ ਦੱਸੀ ਹੈ ਨਾ ਵੀ ਹਿੰਦੀ ਬੋਲਦੇ, ਪੰਜਾਬੀ ਨਹੀਂ, ਹਿੰਦੀ। ਜਦੋਂ PUNJAB ਡਿਵਾਈਡ ਹੋਇਆ, ਉਦੋਂ ਵੀ ਇਹੋ ਹੀ ਹਾਲਤ ਸੀ ਕਿ ਪੰਜਾਬੀ ਬੋਲਣ ਵਾਲੇ ਵੀ ਜਦੋਂ ਉਹਨਾਂ ਨੂੰ ਉਹ ਪੁੱਛਣ ਜਾਂਦੇ ਸੀ ਤੁਹਾਡੀ ਬੋਲੀ ਕੀ ਆ, ਤੇ ਕਹਿੰਦੇ ਪੰਜਾਬੀ ਸੀ, ਪਰ ਕਹਿੰਦੇ ਸੀ ਹਿੰਦੀ। ਸੋ ਇਹ ਹਾਲ ਸੀ। ਮਾਸੀ ਨੂੰ ਗਲ ਲਾ ਰਹੇ, ਮਾਂ ਨੂੰ ਬੇਗਾਨੀ ਕਹਿਣ, ਪੁੱਤ ਹੋਏ ਕਪੁੱਤ, ਰੱਖਿਆ ਕੋਈ ਦੇਣ ਨਾ ਲੈਣ। ਜੱਗ ਦੀ ਬੇਰੁਖੀ ਸਹਿ ਲਵੇ, ਇਹ ਨਾ ਹੋਵੇ ਸਹਿਣ। ਆਪਣੇ ਹੀ ਕੁੱਖੋਂ ਜਾਏ, ਜਦ ਗੰਵਾਰ ਇਸ ਨੂੰ ਕਹਿਣ। ਪੰਜਾਂ ਪਾਣੀਆਂ ਦੀ ਧੀ, ਪੰਜਾਂ ਪਾਣੀਆਂ ਦੀ ਧੀ ਏ, ਗੁਰੂਆਂ ਦੀ ਵਰਸੈਣ। ਇਸ ਨੂੰ ਵੇਖ ਕੇ ਝੱਕਦੇ, ਸਤਿਕਾਰ ਵਿੱਚ ਸੀ ਨੈਣ। ਕਿਉਂ ਮਾਂ ਨਾਲ ਮਾੜਾ ਕਰ ਰਹੇ, ਪੱਲੇ ਨਾ ਇਹ ਪੈਣ। ਮਾਂ ਤਾਂ ਦੁਆ ਮੰਗਦੀ ਹੈ, ਬੱਚੇ ਸੁਖੀ ਰਹਿਣ। ਮਾਂ ਤਾਂ ਦੁਆ ਮੰਗਦੀ ਹੈ, ਬੱਚੇ ਸੁਖੀ ਰਹਿਣ। ਇਹ ਕੋਈ ਅਮਰਦੀਪ ਕੌਰ ਉਹਨੇ ਲਿਖੇ ਆ, ਬਹੁਤ ਸੋਹਣੇ ਸ਼ਬਦ ਸੀ, ਮੈਨੂੰ ਚੰਗੇ ਲੱਗੇ, ਹੋ ਸਕਦੇ ਤੁਹਾਨੂੰ ਵੀ ਚੰਗੇ ਲੱਗੇ।